ਹਾਂਜੀ ਬੇਟੇ, ਅੱਜ ਆਪਣਾ ਸਵਾਲ ਹੈਗਾ ਪ੍ਰਸ਼ਨ ਨੰਬਰ 5, AB ਰੇਖਾ ਤੇ, AB ਰੇਖਾ ਤੇ ਖਾਸ ਵਿਧੀ ਨਾਲ ਸਮ ਪੰਜ ਭੁਜ ਬਣਾਓ, ਸਮ ਪੰਜ ਭੁਜ ਬਣਾਓ। ਅੱਜ ਆਪਣਾ ਸਵਾਲ ਕੀ ਆ? ਆਪਣੇ ਕੋਲੇ ਪ੍ਰਸ਼ਨ ਨੰਬਰ 5 ਆ। ਅੱਜ ਸਾਡਾ ਪ੍ਰਸ਼ਨ ਨੰਬਰ 5, ਪੰਜਵਾਂ ਪ੍ਰਸ਼ਨ, ਜਮਾਤ ਅੱਠਵੀਂ, ਠੀਕ ਆ, ਬਹੁਭੁਜ ਦਾ ਪਾਠ ਆ। ਉਹਦੇ ਵਿੱਚ ਆਪਾਂ ਜਮਾਤ ਅੱਠਵੀਂ ਬਹੁਭੁਜ ਦਾ ਸਵਾਲ ਆ, ਚੈਪਟਰ ਆ। ਉਹਦੇ ਵਿੱਚ ਆਪਾਂ ਸਵਾਲ ਕੀ ਕਰਨਾ? AB ਰੇਖਾ ਤੇ ਖਾਸ ਵਿਧੀ ਨਾਲ ਸਮ ਪੰਜ ਭੁਜ ਬਣਾਉਣੀ ਆ, ਠੀਕ ਆ। ਕਿਸ ਤਰ੍ਹਾਂ ਬਣਾਉਣੀ ਆ, ਉਹ ਦੇਖੋ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਸਕੇਲ ਲਓ, ਆ ਸਕੇਲ ਲੈ ਲਿਆ। ਇਹਨੂੰ ਸਕੇਲ ਨੂੰ ਆਪਾਂ 5 ਸੈਂਟੀਮੀਟਰ ਕੱਟ ਲਓ ਜਾਂ 4 ਸੈਂਟੀਮੀਟਰ ਭੁਜਾ ਲੈ ਲਓ, ਠੀਕ ਆ। 4 ਸੈਂਟੀਮੀਟਰ ਭੁਜਾ ਲੈ ਲਈ। AB ਭੁਜਾ ਕਿੰਨੀ ਲੈ ਲਈ ਆਪਾਂ? 4 ਸੈਂਟੀਮੀਟਰ। ਇਸ ਤੋਂ ਬਾਅਦ ਆਪਾਂ A ਤੇ B ਤੇ ਪ੍ਰਕਾਰ ਰੱਖਾਂਗੇ, ਅੱਧ ਨਾਲੋਂ ਵੱਧ ਪ੍ਰਕਾਰ ਖੋਲਾਂਗੇ, ਚਾਪ ਲਾ ਦਾਂਗੇ, ਠੀਕ ਆ। ਜਿਹੜੇ ਆਪਾਂ ਇਹ ਚਾਪ ਦੇ ਡਾਟ ਲਾਉਣੇ ਆ, ਛੋਟੇ ਛੋਟੇ ਲਾਉਣੇ ਆ, ਵੱਡੇ ਨਹੀਂ ਲਾਉਣੇ। ਇੰਨੀ ਹੀ ਪ੍ਰਕਾਰ ਖੋਲ ਕੇ A ਬਿੰਦੂ ਤੇ ਪ੍ਰਕਾਰ ਰੱਖ ਕੇ ਫਿਰ ਇੱਧਰ ਡਾਟ ਲਗਾ ਦਾਂਗੇ। ਠੀਕ ਹੈ। ਇਸ ਤੋਂ ਬਾਅਦ ਹੁਣ ਇਹਨਾਂ ਨੂੰ ਆਪਸ ਵਿੱਚ ਮਿਲਾ ਦੇਵੋ। ਇਹਨੂੰ ਆਪਾਂ ਮਿਲਾ ਦੇਵੋ, ਠੀਕ ਹੈ। ਉੱਪਰ ਤੱਕ ਲਾਈਨ ਖਿੱਚ ਲੈਣੀ ਹੈ। ਇਸ ਤੋਂ ਬਾਅਦ ਜਿੰਨੀ ਸਾਡੇ ਕੋਲੇ AB ਭੁਜਾ, ਜਿੰਨੀ ਸਾਡੇ ਕੋਲੇ AB ਭੁਜਾ, ਓਨੀ ਸਾਡੇ ਕੋਲੇ ਇਹ ਇੱਕ ਬਿੰਦੂ ਰੱਖ ਲਓ, ਇਹਦਾ ਕੋਈ ਵੀ ਨਾਮ ਰੱਖ ਲਓ ਆਪਾਂ, ਇਹਦਾ ਬਿੰਦੂ ਆਪਾਂ ਰੱਖ ਲਓ R। R ਤੋਂ ਲੈ ਕੇ ਇਸ ਬਿੰਦੂ ਤੱਕ, O ਤੱਕ, ਠੀਕ ਆ। ਇਹ ਵੀ ਭੁਜਾ ਕਿੰਨੀ ਕੱਟ ਲਈ ਆਪਾਂ? 4 ਸੈਂਟੀਮੀਟਰ। ਹੁਣ ਆਪਾਂ ਇਸ B ਬਿੰਦੂ ਨੂੰ ਇਸ O ਬਿੰਦੂ ਨਾਲ ਮਿਲਾ ਕੇ ਅੱਗੇ ਖਿੱਚ ਲੈਣਾ, ਠੀਕ ਆ। ਹੁਣ ਆਪਾਂ ਅੱਗੇ ਕੀ ਕਰਨਾ? ਜਿੰਨਾ ਸਾਡੇ ਕੋਲੇ AR ਆ ਜਾਂ RB ਆ, ਠੀਕ ਆ, ਜਿੰਨਾ ਅੱਧ ਆ, ਅੱਧ, ਉਹ ਅੱਧ ਆਪਾਂ ਪ੍ਰਕਾਰ ਨਾਲ ਨਾਪ ਲਿਆ, ਠੀਕ ਹੈ। ਇਹ ਦੇਖ ਲਿਓ ਵੀ ਆਪਣਾ ਅੱਧ ਦੋਨੇ ਪਾਸੇ ਬਰਾਬਰ ਹੋਣਾ ਚਾਹੀਦਾ, ਠੀਕ ਆ। ਉਹ ਹੁਣ O ਬਿੰਦੂ ਤੇ ਆਪਾਂ ਰੱਖਾਂਗੇ ਤੇ ਉਸ ਅੱਧ ਨੂੰ ਆਪਾਂ ਅੱਗੇ ਕੱਟ ਲੈਣਾ, ਠੀਕ ਆ। ਇਸ O ਬਿੰਦੂ ਤੋਂ ਜਿਹੜੀ ਆਪਾਂ ਇਹ BO ਵਾਲੀ ਲਾਈਨ ਆ, ਉਹਦੇ ਉੱਪਰ ਕੱਟ ਲੈਣਾ। ਇਹ ਸਾਡੇ ਕੋਲ ਬਿੰਦੂ ਆ ਗਿਆ P। ਹੁਣ ਇਹ ਆਪਾਂ ਕੱਟਿਆ O ਬਿੰਦੂ ਤੋਂ। ਬਸ ਇਸ ਗੱਲ ਦਾ ਖਾਸ ਧਿਆਨ ਰੱਖਣਾ। ਪਹਿਲਾਂ ਆਪਾਂ AB ਭੁਜਾ ਲੈ ਲਈ, ਇਸ ਭੁਜਾ ਦਾ ਅੱਧ ਕਰ ਲਿਆ, ਫਿਰ R ਤੋਂ O ਤੱਕ ਉਹ ਵੀ ਆਪਾਂ 4 ਸੈਂਟੀਮੀਟਰ ਕੱਟ ਲਿਆ। ਉਸ ਤੋਂ ਬਾਅਦ ਜਿੰਨਾ AR ਆ, ਇਹ 2 ਸੈਂਟੀਮੀਟਰ ਆ, ਅੱਧ AB ਦਾ ਅੱਧ, ਉਹ ਇਸ ਬਿੰਦੂ ਤੋਂ ਕੱਟ ਲਿਆ। ਪਰ ਜਿਹੜੀ ਹੁਣ ਅੱਗੇ ਚਾਪ ਲਾਉਣੀ ਆਪਾਂ, ਉਹਦਾ ਖਾਸ ਧਿਆਨ ਰੱਖਣਾ ਕਿ ਚਾਪ ਆਪਾਂ B ਬਿੰਦੂ ਤੇ ਪ੍ਰਕਾਰ ਖੋਲਾਂਗੇ, P ਜਿੰਨੀ ਪ੍ਰਕਾਰ ਖੋਲ ਕੇ ਚਾਪ ਲਾ ਦਿਓ, ਠੀਕ ਆ। B ਬਿੰਦੂ ਤੇ ਪ੍ਰਕਾਰ ਖੋਲਣੀ ਆ। ਸਾਡੇ ਕੋਲ ਇੱਕ ਆ ਬਿੰਦੂ ਆ ਗਿਆ, ਇਹ ਬਿੰਦੂ ਆ ਗਿਆ ਸਾਡੇ ਕੋਲੇ D। ਕਿਉਂਕਿ ਜਦੋਂ ਆਪਾਂ ਰਫ ਬਣਾ ਕੇ ਦੇਖੀਏ ਨਾ ਪੰਜ ਭੁਜ, ਤੁਸੀਂ ਰਫ ਪੰਜ ਭੁਜ ਬਣਾ ਕੇ ਦੇਖ ਲਓ, ਤਾਂ ਉਹਦੇ ਵਿੱਚ A B C D E, ਉੱਪਰਲਾ ਬਿੰਦੂ D ਆਉਂਦਾ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ? ਜਿੰਨੀ ਸਾਡੀ AB 4 centimetre ਆ, ਉਨੀ ਅਸੀਂ ਪ੍ਰਕਾਰ ਨਾਲ ਨਾਪ ਲਈ 4 ਸੈਂਟੀਮੀਟਰ, ਠੀਕ ਹੈ। ਐਸ D ਬਿੰਦੂ ਤੇ ਪ੍ਰਕਾਰ ਰੱਖੋ, ਜਿਹੜਾ ਸਾਡਾ D ਬਿੰਦੂ ਆ ਗਿਆ, ਇਹਦੇ ਤੋਂ ਚਾਪ ਲਾ ਦਿਓ, ਦੋਨੋਂ ਪਾਸੇ ਚਾਪ ਲਾ ਦਿਓ, ਠੀਕ ਹੈ। ਇੱਧਰ ਵੀ ਚਾਪ ਲਾ ਦਿਓ, ਇੱਧਰੋਂ ਚਾਪ ਲਾ ਦਿਓ, ਡਾਟਡ ਡਾਟਡ ਸ਼ੁਰੂ ਕਰ ਦਿਓ ਚਾਪ ਲਾਉਣੀ ਆਰਾਮ ਨਾਲ, ਠੀਕ ਆ। ਪ੍ਰਕਾਰ ਦੀ ਸੂਈ ਹਿੱਲਣੀ ਨਹੀਂ ਚਾਹੀਦੀ। ਜੇ ਹਿੱਲ ਗਈ ਤਾਂ ਜਿਹੜੀ ਚਾਪ ਆ ਉਹਨੇ ਠੀਕ ਨਹੀਂ ਲੱਗਣਾ। ਖਾਸ ਧਿਆਨ ਰੱਖਣਾ, ਇਹ ਨਾ ਹੋਵੇ ਪ੍ਰਕਾਰ ਇੱਧਰ ਉੱਧਰ ਹੀ ਭੱਜੀ ਫਿਰੇ, ਠੀਕ ਆ।
ਇਹ ਆਪਾਂ ਚਾਪ ਲਾ ਦਿੱਤੀ। ਇਹ ਚਾਪ ਕਿੱਥੋਂ ਲਾਈ ਹੈ? D ਬਿੰਦੂ ਤੋਂ। ਹੁਣ ਇਹ ਆਪਣੇ ਕੋਲੇ B ਬਿੰਦੂ ਆ ਗਿਆ, ਇਹਨੂੰ ਚਾਪ ਨੂੰ ਇਧਰੋਂ ਕੱਟ ਦਿਓ, ਕੱਟ ਦਿੱਤਾ। ਉਸ ਤੋਂ ਬਾਅਦ ਇੱਧਰ A ਬਿੰਦੂ ਤੋਂ ਇਹਨੂੰ ਚਾਪ ਨੂੰ ਕੱਟ ਦਿਓ, ਦੋਨੋਂ ਪਾਸੇ ਕੱਟ ਦਿੱਤਾ। ਹੁਣ ਆਪਾਂ ਕੀ ਕਰਨਾ, ਸਕੇਲ ਦੇ ਨਾਲ ਇਹਨਾਂ ਬਿੰਦੂਆਂ ਨੂੰ ਆਪਸ ਵਿੱਚ ਮਿਲਾ ਦੇਣਾ। ਆ ਬਿੰਦੂ ਅਸੀਂ ਆਪਸ ਵਿੱਚ ਮਿਲਾ ਦਿੱਤੇ। ਇਹ ਬਿੰਦੂ ਸਾਡੇ ਕੋਲੇ ਸੀ। ਹੁਣ ਇੱਧਰ ਆਪਾਂ D ਬਿੰਦੂ ਨੂੰ ਆ ਜਿਹੜੀ ਆਪਣੀ ਚਾਪ ਕੱਟੀ ਗਈ ਆ ਉਸ ਬਿੰਦੂ ਨਾਲ ਮਿਲਾ ਦੇਣਾ, ਔਰ ਇੱਧਰ A ਬਿੰਦੂ ਨੂੰ ਇਸ ਬਿੰਦੂ ਨਾਲ ਮਿਲਾ ਦੇਣਾ। ਤਾਂ ਇਹ ਸਾਡੇ ਕੋਲੇ ਆ ਗਿਆ ਬਿੰਦੂ E। ਇਸ ਤਰੀਕੇ ਨਾਲ ਸਾਡੇ ਕੋਲੇ ਆ ਸਾਰੀਆਂ ਭੁਜਾਵਾਂ 4-4 ਸੈਂਟੀਮੀਟਰ ਬਣ ਗਈਆਂ। ਤਾਂ ਸਾਡੇ ਕੋਲੇ ਸਮ ਪੰਜ ਭੁਜ ਖਾਸ ਵਿਧੀ ਨਾਲ ਤਿਆਰ ਹੋ ਗਏ। ਹੁਣ ਤੁਸੀਂ ਇਸ ਤਰ੍ਹਾਂ ਕਰੋ, ਆਪਣੀਆਂ ਕਾਪੀਆਂ ਲਵੋ, ਪ੍ਰਕਾਰ ਫੁੱਟਾ ਪੈਨਸਲ ਲਵੋ, ਇੱਕਦਮ ਜਿਵੇਂ ਮੈਂ ਬਣਵਾਈ ਆ ਉਸੇ ਤਰੀਕੇ ਨਾਲ ਬਣਾਓ, ਬਣਾ ਕੇ ਦੇਖੋ, ਠੀਕ ਆ, ਤਾਂ ਕਿ ਇੱਕਦਮ ਤੁਹਾਨੂੰ ਸਮਝ ਲੱਗ ਜਾਵੇ।